ਪਿਤਾ ਦੀ ਆਸ਼ਕੀ ਦਾ ਬੇਟੀ ਨੇ ਕੀਤਾ ਖੌਫਨਾਕ The End. ਪਿਤਾ ਦੀ ਗਰਲਫ੍ਰੈਂਡ ਨੂੰ ਦਿੱਤੀ ਦਰਦਨਾਕ ਮੌਤ। ਮਾਸੀਆਂ ਨਾਲ ਮਿਲ ਉਤਾਰਿਆ ਪਿਤਾ ਦੀ ਗਰਲਫ੍ਰੈਂਡ ਨੂੰ ਮੌਤ ਦੇ ਘਾਟ। ਪਿਓ ਧੀ ਦਾ ਰਿਸ਼ਤਾ ਸਭ ਤੋਂ ਉੱਚਾ ਹੁੰਦਾ ਹੈ ਤੇ ਪਿਓ ਆਪਣੀ ਧੀ ਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਹੈ ਤੇ ਧੀ ਵੀ ਆਪਣੇ ਪਿਤਾ ਦਾ ਹਰ ਮੁਸ਼ਕਲ 'ਚ ਸਾਥ ਦੇਣ ਲਈ ਤਿਆਰ ਰਹਿੰਦੀ ਹੈ। ਪਰ ਮਹਾਰਾਸ਼ਟਰ ਤੋਂ ਇੱਕ ਐਸਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਵੇਖ ਹਰ ਕੋਈ ਹੈਰਾਨ ਹੋ ਗਿਆ। ਬੇਟੀ ਨੇ ਆਪਣੇ ਪਿਤਾ ਪਿੱਛੇ ਇੱਕ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹ ਵੀ ਇਸ ਢੰਗ ਨਾਲ ਜਿਸ ਦੀ ਕੋਈ ਉਮੀਦ ਵੀ ਨਹੀਂ ਕਰ ਸਕਦਾ। ਮਾਮਲਾ ਆਪਣੇ ਪਿਤਾ ਨੂੰ ਪ੍ਰੇਮਿਕਾ ਦੇ ਜਾਲ ਚੋਂ ਛੁਡਵਾਉਂਦਾ ਹੈ। ਮਹਾਰਾਸ਼ਟਰ ਦੇ ਵਾਸ਼ਿਮ ਇਲਾਕੇ 'ਚ ਪੁਲਿਸ ਨੇ ਕਤਲ ਦੀ ਗੁੱਥੀ ਨੂੰ ਜਦੋਂ ਸੁਲਝਾਇਆ ਤਾਂ ਉਸ ਕਤਲ ਦੇ ਮਾਸਟਰਮਾਈਂਡ ਦਾ ਪਰਦਾਫਾਸ਼ ਹੋਇਆ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸ ਮਹਿਲਾ ਦੇ ਕਤਲ ਪਿੱਛੇ ਉਸ ਦੀ ਧੀ ਸੀ, ਜਿਸ ਨਾਲ ਮਰਨ ਵਾਲੀ ਮਹਿਲਾ ਦੇ ਨਾਜਾਇਜ਼ ਸੰਬੰਧ ਸਨ। ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਕਤਲ ਕਰਨ ਵਾਲੀ ਆਪਣੀ ਧੀ ਗਰਲਫ੍ਰੈਂਡ ਤੋਂ ਦੁਖੀ ਸੀ, ਜਿਸ ਕਾਰਨ ਹਰ ਰੋਜ਼ ਘਰ 'ਚ ਕਲੇਸ਼ ਹੁੰਦਾ ਸੀ ਤੇ ਉਸ ਲੜਕੀ ਦੇ ਮਨ 'ਚ ਆਪਣੇ ਪਿਤਾ ਦੀ ਗਰਲਫ੍ਰੈਂਡ ਖਿਲਾਫ ਹਰ ਰੋਜ਼ ਗੁੱਸਾ ਵੱਧਦਾ ਜਾ ਰਿਹਾ ਸੀ ਤੇ ਉਸਨੇ ਰੋਜ਼-ਰੋਜ਼ ਦੇ ਕਲੇਸ਼ ਤੋਂ ਛੁਟਕਾਰਾ ਪਾਉਣ ਲਈ ਕਤਲ ਦੀ ਪਲੈਨਿੰਗ ਕੀਤੀ, ਜਿਸ 'ਚ ਉਸ ਲੜਕੀ ਨੇ ਆਪਣੇ ਨਾਲ ਆਪਣੀ ਮਾਸੀਆਂ ਨੂੰ ਨਾਲ ਮਿਲਾਇਆ ਤੇ ਪਲੈਨਿੰਗ ਦੇ ਤਹਿਤ ਚਾਰ ਮਹਿਲਾਵਾਂ ਉਸ ਮਹਿਲਾ ਦੇ ਘਰ ਪਹੁੰਚੀਆਂ ਤੇ ਇੱਟਾਂ ਪੱਥਰ ਨਾਲ ਉਸ ਮਹਿਲਾ ਦੇ ਮੂੰਹ ਤੇ ਅਤੇ ਸਿਰ ਤੇ ਹਮਲਾ ਕਰ ਦਿੱਤਾ। ਇੰਨੀ ਬੁਰੀ ਤਰ੍ਹਾਂ ਉਸ ਮਹਿਲਾ ਨੂੰ ਕੁੱਟਿਆ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਤੇ ਸਭ ਲੋਕ ਦੇਖ ਕੇ ਹੈਰਾਨ ਹੋ ਗਏ।
कल चार लेडीज़ ने कारंजा पुलिस स्टेशन पुलिस स्टेशन के हद में गौतम नगर के यहाँ एक महिला लेडीज़ को ईंट से मार मार कर उसकी हत्या की है और उस संदर्भ में अभी पुलिस स्टेशन में एफ I R दर्ज है। वो चारों ही महिला अरेस्ट हो चुके हैं और आगे की इन्वेस्टिगेशन की प्रक्रिया शुरू है।
ये किस संदर्भ में मतलब हत्या की हुई, जानकारी है?
अ, वो संशय लेने के संदर्भ में, अनैतिक संदर्भ संबंध में वो हत्या की गई है।
अनैतिक संबंध।
ਤੇ ਗੁੱਸਾ ਇਨਸਾਨ ਨੂੰ ਹੈਵਾਨ ਬਣਾ ਦਿੰਦਾ ਹੈ, ਜੋ ਇਨਸਾਨੀਅਤ ਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਲਈ ਵਕਤ ਤੇ ਮਿੰਟ ਨਹੀਂ ਲਗਾਉਂਦਾ ਹੈ। ਜ਼ਰੂਰਤ ਹੈ ਗੁੱਸੇ ਨੂੰ ਕੰਟਰੋਲ ਕਰਨ ਦੀ ਤੇ ਐਸੇ ਹੈਵਾਨਾਂ ਤੋਂ ਬਚਣ ਦੀ। Crime Chart ਦੀ ਇਸ ਕਹਾਣੀ ਬਾਰੇ ਤੁਹਾਡਾ ਕੀ ਸੋਚਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।